ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਦੋ ਗਿਰਲੈਂਡੋ ਬੜਾ ਦਿਖਾਵਾਂਗੇ, ਸੂਈਆਂ ਸਵਾਈਆਂ, ਬੱਚੇ ਸਾਹਮਣੇ ਆ, ਇੱਕ ਦੀ ਜੇਰ ਪੈ ਗਈ ਤੇ ਇੱਕ ਦੀ ਰਾਹ ਚ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਭਗਵਾਨ ਦਾਸ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਆਪਣਾ ਜੀ?
ਅਠੱਤਰ ਤਿੰਨ ਉਨਾਸੀ ਸਤਾਹਠ ਇੱਕ ਅਠਾਹਠ ਜੀ।
ਅਠੱਤਰ ਤਿੰਨ ਉਨਾਸੀ ਸਤਾਹਠ ਇੱਕ ਸੌ ਅਠਾਹਠ।
ਸਤਾਹਠ ਇੱਕ ਅਠਾਹਠ ਜੀ।
ਆਪਾਂ ਦਿਖਾਵਾਂਗੇ ਦੋ ਗਿਰਲੈਂਡੋ ਹਨਾ, ਇਹ ਦੋਨੇ ਫਿਰ ਜੋੜਾ ਕਿੱਥੋਂ ਲੱਭ ਕੇ ਲਿਆਂਦਾ ਆਪਾਂ?
ਹਾਂਜੀ ਬਾਈ। ਬਸ ਆਈ ਪਿੰਡਾਂ ਚੋਂ ਜੀ ਲੈ ਕੇ।
ਠੀਕ ਹੈ, ਇਕੱਠੀਆਂ ਆਈਆਂ ਜਾਂ ਅੱਡੋ ਅੱਡ ਆਈਆਂ?
ਇਹ ਆਈਆਂ ਅੱਡੋ ਅੱਡੀ ਆ ਜੀ।
ਠੀਕ ਆ, ਪਹਿਲਾ ਨੰਬਰ ਜਿਹੜੀ ਦੇਖਦੇ ਆ, ਕਿਹੜਾ ਸੂਆ ਸੂਈ ਹੈ?
ਦੂਜਾ ਸੂਆ ਸੂਈ ਆ ਜੀ।
ਬੱਚਾ ਕੀ ਆ ਮਗਰ ਇਹਦੇ?
ਮਗਰ ਬੱਚਾ ਜੀ।
ਕਿੰਨਾ ਦਿਨ ਹੋਇਆ ਸੂਈ ਨੂੰ?
ਇਹ ਕੱਲ ਸੂਈ ਆ ਜੀ ਤੜਕੇ।
ਕੱਲ ਤੜਕੇ। ਜੇਰ ਜੱਪਾ?
ਉਹ ਡਨ ਜੀ।
ਠੀਕ ਹੈ, ਬੋਲਾ ਕਿੰਨਾ ਕੁ ਚੋਤਾ ਆਪਾਂ ਇਹਦਾ?
ਬੋਲਾ ਜੀ ਮੰਨ ਕੇ ਚਲੋ ਸੁਬਾਹ ਕੱਢਿਆ ਆਪਾਂ ਛੇ ਕਿਲੋ ਬੋਲਾ।
ਠੀਕ ਹੈ, ਤੇ ਚੋਣ ਚਵਾ ਮੰਨ ਕੇ ਚੱਲ ਨਿਆਣਾ ਵਗੈਰਾ ਵੀ ਪਾਉਣ ਦੀ ਲੋੜ ਹੀ ਨਹੀਂ ਮੈਂ ਕਹਿੰਦਾ।
ਮਸਾਂ ਡੀਪ ਫਰਿੱਜ ਹੀ ਆ ਜੀ, ਠੰਡੀ ਸੀਲ ਦੇਖੋ ਕਿੰਨੀ ਹੈ।
ਠੀਕ ਹੈ, ਓਕੇ ਆ ਜਾ। ਸੋ ਵੀਰੋ ਧਾਰਾਂ ਦੇਖੋ ਜਮਾ, ਕਿਆ ਬਾਤ ਆ, ਜਿਵੇਂ ਤੂੜੀ ਵਾਲੇ ਰੀਪਰ ਦੇ ਮਗਰ ਗਰਦ ਉੜਦੀ ਐਂ ਉੜਦੇ ਫਿਰ ਧਾਰਾਂ ਕਰਦਾ ਹਨਾ। ਤੇ ਬੱਚਾ ਬੁੱਚਾ ਪੂਰਾ ਫੁੱਲ ਓਕੇ ਆ ਜਮਾ। ਤੇ ਮਗਰ ਥਣਾ ਦੇਖੋ ਕਿਆ ਬਾਤ ਆ,
ਥਣ ਵੀ ਦੇਖ ਗੁੱਲੇ ਵਾਲਾ ਲੱਗਾ ਢਿੱਲੋਂ, ਨਿਆਣਾ ਪਾਓ ਚਾਹੇ ਨਾ ਪਾਓ ਵੱਡੇ ਭਾਈ।
ਸੋ ਧਾਰਾਂ ਦੇ ਚੋਣ ਦਾ ਸਵਾਦ ਆਉਂਦਾ ਜਮਾ ਹਨਾ, ਜਿਹੜੀ ਅਸਰ ਕਰ ਲੈਂਡੋ ਕਹਿ ਦਿੰਦੇ ਆ।
ਹਾਂ, ਬਾਸੇ ਮਾਰਦੀ ਤੁਰੀ ਆਉਂਦੀ ਆ ਬਾਲਟੀ ਜਦੋਂ ਧਰ ਲੈਣਾ ਥੱਲੇ।
ਠੀਕ ਹੈ, ਕਿੰਨਾ ਕੁ ਦੁੱਧ ਰੈਡੀ ਆ ਹੁਣ ਥੱਲੇ?
ਹੁਣ ਜੀ ਹੋਊਗਾ ਇਸ ਲਈ ਚੌਦਾਂ ਪੰਦਰਾਂ ਕਿਲੋ ਬੋਲਾ
ਤੋਰੀ ਬਾਹਰ ਨੂੰ ਲਿਆਇਆ ਨੂੰ ਕੱਢ ਕੇ ਫਿਰ। ਦੂਜਾ ਸੂਆ ਸੂਈ ਹੈ, ਚੌਦਾਂ ਲੀਟਰ ਦੁੱਧ ਹਾਜ਼ਰ ਹੈਗਾ।
ਹੈਗਾ ਜੀ। ਬੋਲਾ ਮਿਣ ਕੇ ਵੀ ਦੇ ਦਿਆਂਗੇ ਆਪਾਂ।
ਕਿੰਨਾ ਕੁ ਦੁੱਧ ਦੇ ਦੂਗੀ ਇਹ?
ਅਠਾਰਾਂ ਉੱਨੀ ਕਿਲੋ ਦਾ ਦੇ ਹੀ ਦਿਓ ਜੀ, ਅੱਜ ਦੂਜਾ ਦਿਨ ਹੀ ਆ ਸੂਈ ਨੂੰ।
ਠੀਕ ਹੈ, ਅਠਾਰਾਂ ਕਿਲੋ। ਤੇ ਬਾਕੀ ਦੁੱਧ ਵੀ ਇਹਦਾ ਫਿਰ ਮੱਝਾਂ ਨਾਲ ਦੇ ਹੁੰਦਾ ਜਮਾ।
ਹਾਂਜੀ ਹਾਂਜੀ ਹਾਂਜੀ।
ਲਿਆਓ ਬਾਹਰ ਨੂੰ।
ਦੁੱਧ ਦਾ ਵੀਹ ਕਿਲੋ,
ਸੋ ਕੱਦ ਕਾਠ ਵਗੈਰਾ ਦੇਖੋ ਸਾਫ ਸੁਥਰਾ, ਤੇ ਅੰਦਾਜ਼ਾ ਲਾ ਕੇ ਚੱਲੇ ਆਪਾਂ ਅਠਾਰਾਂ ਮੰਨ ਕੇ ਲੈ ਲੇ ਬੰਦਾ ਹਨਾ।
ਦੁੱਧ ਦਾ ਵੀਹ ਕਿਲੋ ਦੇ ਦੂ ਢਿੱਲੋਂ, ਬੰਦਾ ਸੇਵਾ ਵਾਲਾ ਹੋਵੇ ਵੀਹ ਤੋਂ ਵੀ ਬਾਹਰ ਦੇ ਦੂਗੀ, ਪਰ ਆਪਾਂ ਅਠਾਰਾਂ ਹੀ ਕਹਾਂਗੇ।
ਠੀਕ ਹੈ, ਤੇ ਠੰਡੀ ਸੀਲ ਬਰਫ ਆ ਜਮਾ, ਜਿਹੜੇ ਕਹਿੰਦੇ ਵੀ ਕ੍ਰਾਸ ਬ੍ਰੈਡ ਲੈਣੀ ਆਪਾਂ ਹਨਾ, ਤੇ ਉਹ ਦੇਖੋ ਜਮਾ।
ਲੈ ਫੜਾਈ ਇੱਥੇ ਮਾੜਾ ਜਿਹਾ
ਸੋ ਦੇਖੋ ਰਾਜੀ ਰੂਜੀ ਬਹੁਤ ਜ਼ਿਆਦੇ ਆ ਤੇ
ਨਹੀਂ ਪੈਣੀ ਹਲਾਈ ਇੱਥੇ ਇੱਥੇ ਚੋਲੋ ਲੈ, ਇੱਥੇ ਜਿਵੇਂ ਕਹਿੰਦਾ ਇੱਥੇ ਮਾਰ ਲਓ ਧਾਰਾਂ।
ਠੀਕ ਆ, ਮਿੰਨੀ ਬੱਸ ਜਿੱਥੇ ਮਰਜ਼ੀ ਰੋਕ।
ਲਓ ਜੀ,
ਤੇ ਚੋਣ ਚਵਾਜ ਇੱਕ ਨੰਬਰ ਜਮਾ ਹਨਾ।
ਲਓ ਜੀ।
ਸੋ ਜਿੱਥੇ ਜੀ ਬਾਕੀ ਚੋਣ ਦੇਖੋ, ਮੋਟਾ ਮੋਟਾ ਚੋਣ ਛੱਡਦੀ ਹੈ, ਜਿੱਥੇ ਜੀ ਕਰਦਾ ਉੱਥੇ ਹੀ ਚੋਲੋ।
ਇਹ ਦਾ ਇਹ ਦੁੱਧ ਦਾ ਜੀ ਰੱਬ ਦਾ ਨਾਂ ਗਾ।
ਇਹ ਦੋ ਕਿ ਫਿਰ ਪੈੜ ਕਾਲਾ ਦੁੱਧ ਲੈ ਆਓ ਚੁੱਪ ਕਰਕੇ।
ਹਾਂਜੀ ਹਾਂ,
ਤੇ ਇਹਦਾ ਭਾਵ ਯਾਰ
ਤਾਂ ਫੋਨ ਤੇ ਕਰਾਂਗੇ, ਹੋਊਗਾ ਜਾਇਜ਼।
ਚੀਜ਼ ਦੇ ਹਿਸਾਬ ਨਾਲ ਜਾਇਜ਼ ਹੋਊਗਾ, ਬੰਨੋ ਫਿਰ ਇਹਨੂੰ ਉੱਥੇ।
ਹਾਂਜੀ,
ਤੇ ਠੰਡੀ ਠੁੰਡੀ ਦਾ ਜਮਾ ਓਕੇ, ਬੇਫਿਕਰ ਹੋ ਜਾਣਾ ਕਿਸੇ ਪਾਸੇ
ਤੂੰ ਠੰਡੀ ਨਹੀਂ ਮਿਲਦੀ। ਦੇਖੋ ਆਪਾਂ ਉੱਥੇ ਵੀ ਧਾਰਾਂ ਮਾਰ ਕੇ ਦਿਖਾ ਦੇ, ਇੱਥੇ ਵੀ ਦਿਖਾ ਦਈਏ।
ਜਾਇਜ਼ ਕਰ ਭਾ ਫਿਰ ਬਾਤ ਭਾਅ ਨਾ ਬੜਾ ਵੱਡਾ ਕਰਦੀ।
ਨਿਆਣਾ ਪਾਓ ਚਾਹੇ ਨਾ ਪਾਓ, ਨਹੀਂ ਭਾ ਭਾ ਬਿਲਕੁਲ ਜਾਇਜ਼ ਹੋਊ।
ਅੱਗੇ ਦੋ ਨੰਬਰ ਜਿਹੜੇ ਦੀ ਭੈਣ ਜਿਹੜੇ ਦੀ ਭੈਣ ਦੇਖੀ ਜਾਂਦੇ ਆਪਾਂ।
ਆਫਰ ਹੀ ਮਿਲ ਗਿਆ ਅੱਜ ਤਾਂ। ਇਹ ਹੁਣੀ ਸੂਈ ਆਈ, ਮਿੰਟ ਹੀ ਪੰਜ ਦਸ ਹੋਇਆ।
ਠੀਕ ਹੈ, ਜੇਰ ਹਜੇ ਪੈਣੀ ਹੈ ਹਨਾ, ਮਗਰ ਬੱਚੀ ਨੇ ਕਾਲੇ ਰੰਗ ਦੀ ਦੇਤੀ।
ਜੇਰ ਬਣੀ ਬੱਚੀ ਆ ਮਗਰ। ਹਾਂਜੀ ਹਾਂ, ਇਹ ਵੀ ਦੂਜਾ ਸੂਆ ਸੂਈ ਹੈ ਜੀ।
ਤੇ ਇਹ ਕਿਹੜਾ ਸੂਆ ਸੂਈ ਹੈ? ਦੂਜਾ ਸੂਆ, ਦੰਦਾ ਜੀ ਉਹ ਲਗਭਗ।
ਹਾਂਜੀ, ਆਪਾਂ ਪਰ ਪੱਟ ਕੇ ਨਹੀਂ ਦੇਖੀ ਜਾਂਦਾ।
ਠੀਕ ਹੈ, ਇਹ ਤੋਂ ਕੀ ਅੰਦਾਜ਼ਾ ਲਾਈਏ ਦੁੱਧ ਵਾਲਾ?
ਇਹ ਬਾਈ ਤੇਈ ਕਿਲੋ ਦੁੱਧ ਖੁੱਲਾ ਦੇ ਦੂ ਜੀ, ਵੀਹ ਤੋਂ ਪਲੱਸ।
ਵੀਹ ਤੋਂ ਪਾਰ। ਠੀਕ ਹੈ, ਸੋ ਧਾਰਾ ਦੇਖ ਸਕਦੇ ਹੋ, ਕਿਆ ਬਾਤ ਆ, ਮੋਟਾ ਮੋਟਾ ਚੋਣਾ ਤੇ ਇਹ ਹਲੇ ਆਪਾਂ ਚਵਾਈ ਹੋਣੀ ਕਰਨ ਲੱਗੇ ਆ ਹਨਾ।
ਹਾਂਜੀ ਹਾਂਜੀ, ਹੁਣੇ ਸੂਈ ਮਿੰਟ ਹੀ ਦਸ ਹੋਇਆ ਜੀ ਧਾਰਾ ਮਾਰ।
ਤੇ ਮਗਰ ਥਣਾ ਚ ਹੋਰ ਮਾਰਦੀ ਵੀ ਮੇਰੇ ਧਾਰਾਂ। ਤੇ ਬਾਕੀ ਠੰਡੀ ਸੀਲ ਦੇਖੋ, ਕਿਆ ਬਾਤ ਆ, ਸਾਫ ਸੁਥਰੀ ਓਕੇ ਆ। ਬਸ ਠੀਕ ਆ, ਓਕੇ, ਖੋਲ ਦੇਣੇ ਹਣਾ। ਧਾਰਾਂ ਦੇਖੋ ਜਿਵੇਂ ਬੋਲਾ ਬੋਲਾ ਪੀਲਾ ਪੀਲਾ ਹੀ ਹੈ।
ਤੋੜ ਕੇ ਦਿਖਾ ਦੇ ਤੂੰ।
ਸੋ ਦੇਖੋ ਦੂਜੇ ਨੰਬਰ ਜਿਹੜੀ ਤਾਜੀ ਸੂਈ ਵੀ ਗਿਰਲੈਂਡੋ ਤੇ ਫਸੀ ਫੁਸੀ ਪੁੱਤਾਂ ਜੇ ਵੀ ਫਿਰਦੀ ਆ ਹਨਾ।
ਹਾਂਜੀ
ਅੰਦਾਜ਼ਾ ਲਾ ਕੇ ਚੱਲੀਏ ਆਪਾਂ ਵੀਹ ਦੇ ਆਸ-ਪਾਸ ਵਾਲੀ ਇਹ ਵੀ ਹੈਗੀ ਆ ਪਲ।
ਹੈਗੀ ਹੈ ਜੀ ਬਾਈ ਤੇਈ ਕਿਲੋ ਦੁੱਧ, ਵੀਹ ਕਿਲੋ ਪਲੂਣ ਦਾ ਦਿੱਤਾ ਹੋਇਆ ਜੀ ਇਹਦਾ।
ਠੀਕ ਹੈ, ਪਰ ਆਪਾਂ ਗਰਮੀ ਦੇ ਹਿਸਾਬ ਨਾਲ ਮੰਨ ਕੇ ਚੱਲੇ ਵੀਹ, ਬਾਕੀ ਥਣ ਹੱਥੀ ਚਵਾਈ ਵਾਲਾ ਜਮਾ ਇਹਦਾ।
ਥਣ ਹੱਥੀ ਚਵਾਈ ਵਾਲਾ ਜੀ।
ਸੋ ਦੇਖੋ ਮੂੰਹ ਮੱਥੇ ਲੈ ਚੱਲ।
ਬਾਕੀ ਜਿੰਦ ਜਾਨ ਵਾਲੀਆਂ ਜਵਾਨੀ ਵਾਲੀਆਂ ਬੱਚੀਆਂ।
ਠੀਕ ਆ, ਬਲੱਡ ਦੇ ਵਿੱਚ ਆ। ਤੇ ਲੇਵਾ ਦੇਖੋ ਅੱਗੇ ਪਿੱਛੇ ਦਾ ਪੂਰਾ ਫਿਟਿੰਗ ਵਾਲਾ ਥਣ ਹਨਾ।
ਥਣ ਦੇਖੋ ਜੀ, ਮੋਟਾ ਮੋਟਾ ਲੱਗਿਆ ਹਾਂ। ਹਾਂਜੀ ਹਾਂਜੀ, ਬੱਚੇ ਦੀ ਕਰਦੀ ਆ ਥੋੜੀ ਜੀ।
ਬੱਲੇ ਚੱਲ ਬੰਨ ਲਾ ਵੀਰ ਮੇਰੇ। ਤੇ ਇਹਦਾ ਭਾਅ ਕੀ ਕਰਨਾ ਆਪਾਂ?
ਪਾ ਫੋਨ ਤੇ ਕਰਾਂਗੇ ਜੀ। ਐ ਮੰਨ ਕੇ ਚਲੋ ਜਿਹੜਾ ਜੋੜਾ ਗਿਰਲੈਂਡੋਆਂ ਦਾ ਲਈ ਚਾਲੀ ਕਿਲੋ ਦੁੱਧ ਪਾਲੂ ਖੁੱਲਾ।
ਲੈ ਚੱਲ ਬੰਨ ਦੇ ਬੱਚੇ ਤੇ ਕਰ ਦਈਏ ਥੋੜਾ ਜਿਹਾ। ਸੋ ਦੇਖੋ ਲੇਵਾ ਦੇਖੋ ਬੈਕ ਸਾਈਡ ਤੋਂ ਜਮਾ ਫਸੀ ਫਿਰਦੀ ਆ। ਤੇ ਥਣ ਦੇਖੋ ਕਿਆ ਬਾਤ ਆ, ਚਰਖੇ ਦੀ ਪੂਣੀ ਵਰਗਾ ਕੱਢਿਆ।
ਮੂਹਰੇ ਮਗਰ ਦਾ ਲੇਵਾ ਢਿੱਲੋਂ, ਐ ਨਹੀਂ ਹੈ ਉਹ ਵੀ ਮਗਰ ਮਗਰ ਹੀ ਆ ਲੇਵਾ, ਉਨਾ ਹੀ ਮੂਹਰੇ ਆ ਲੇਵਾ, ਉਨਾ ਹੀ ਮਗਰ ਆ।
ਠੀਕ ਠੀਕ ਆ, ਇੱਕ ਪਿੱਛੇ ਬੱਚੀ ਹੈ ਤੇ ਇੱਕ ਪਿੱਛੇ ਬੱਚਾ।
ਮਗਰ ਵੀ ਨਗੀਨਾ ਹੀ ਆ ਤਿਆਰ ਕਰਨ ਵਾਲਾ।
ਠੀਕ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।